ਭਾਜੀ, ਤੁਸੀਂ ਮੈਨੂੰ ਹੁਣੇ ਕੱਲ ਭਾਜੀ ਦੱਸ ਰਹੇ ਸੀਗੇ ਕਿ ਦੁਆਬੇ 'ਚ ਬਹੁਤ ਸਾਰੇ ਲੋਕ ਜ਼ਮੀਨਾਂ ਵੇਚ ਵੇਚਣ ਲੱਗ ਗਏ, ਐਨ ਆਰ ਆਈਜ਼, ਵੀ ਕੋਠੀ ਸਣੇ ਲੈ ਲਓ ਸਾਡੀ ਜ਼ਮੀਨ।
ਇਨਕਲੂਡਿੰਗ ਕੋਠੀਆਂ। ਬਿਲਕੁਲ ਸਹੀ ਹੈ।
ਭਾਜੀ, ਇਹ ਮੇਰੇ ਲਈ, ਮੈਂ ਮਤਲਬ ਮੇਰਾ ਦਿਲ ਰੋਂਦਾ ਇਹ ਗੱਲ ਸੁਣ ਕੇ। ਜੇ ਅਸੀਂ ਜ਼ਮੀਨਾਂ ਵੇਚ ਦਿਆਂਗੇ, ਤੁਹਾਡੀ ਦੂਜੀ ਤੀਜੀ ਪੀੜ੍ਹੀ ਜਿਹੜੀ ਹੈ ਉਹ ਕਨੈਕਟਡ ਨਹੀਂ ਰਹੂਗੀ। ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਨਾ।
ਜੀ।
ਅਸੀਂ ਮਲੋਟ ਛੱਡਿਆ ਨਾ, ਉੱਥੋਂ ਸਾਰਾ ਕੁਝ ਅਸੀਂ ਵੇਚ ਵੱਟ ਕੇ ਪਟਿਆਲੇ ਆ ਗਏ ਭਾਜੀ।
ਬਿਲਕੁਲ ਸਹੀ।
ਤੇ ਮੇਰੇ ਫਾਦਰ ਨਾ ਯਾਦ ਕਰਿਆ ਕਰਨ ਤੇ ਮਲੋਟ ਜਾਇਆ ਨਾ ਕਰਨ।
ਓਏ।
ਜੇ ਕਿਸੇ ਭੋਗ ਵਿਆਹ ਤੇ ਗਏ ਤੇ ਸ਼ਾਮ ਨੂੰ ਪਟਿਆਲੇ ਵਾਪਸ ਆ ਜਾਂਦੇ।
ਹਾਲਾਂਕਿ ਦੇਖੋ, ਉਹਨਾਂ ਦੇ ਬਜ਼ੁਰਗ ਪਾਕਿਸਤਾਨ ਤੋਂ ਸਾਰਾ ਕੁਝ ਛੱਡ ਕੇ ਉਹ ਉਹਨੂੰ ਨਹੀਂ ਬੁਲਾ ਸਕਦੇ ਜੀ।
ਮੈਂ ਉਹੀ ਗੱਲ ਦੱਸ ਰਿਹਾ ਭਾਜੀ, ਤੇ ਮੈਂ ਬੜਾ ਫੀਲ ਕੀਤਾ। ਤੇ ਨਾ ਮੈਨੂੰ ਇੱਕ ਦਿਨ ਕਹਿੰਦੇ, ਯਾਰ ਹੁਣ ਆਪਣਾ ਕੀ ਹੈ ਉੱਥੇ?
ਓਏ ਹੋਏ ਹੋਏ।
ਭਾਜੀ, ਮੇਰੇ ਦਿਲ ਤੇ ਲੱਗੀ ਉਹ ਗੱਲ ਬਹੁਤ ਜ਼ਿਆਦਾ।
ਹਾਲਾਂਕਿ ਤੁਸੀਂ ਅਗਲੀ ਪੀੜ੍ਹੀ ਆ।
ਮੈਂ ਤਾਂ ਆਪ ਰਿਹਾ ਉੱਥੇ, ਮੈਂ ਖੇਡਿਆ ਭਾਜੀ ਮਲੋਟ, ਮੈਂ ਪਲਿਆ।
ਬਿਲਕੁਲ ਬਿਲਕੁਲ।
ਤੇ ਮੈਂ ਆਪਦੇ ਬੇਟੇ ਵੱਲ, ਸ਼ਬੇਗ ਵੱਲ ਦੇਖਿਆ ਕਿ ਕੀ ਇਹ ਮੇਰੇ ਫਾਦਰ ਆਪਦੇ ਜਿਉਂਦੇ ਜੀ ਕਹਿ ਰਹੇ ਆਪਣਾ ਕੀ ਰਹਿ ਗਿਆ, ਉਹ ਨਹੀਂ ਜਾਣਾ ਚਾਹੁੰਦੇ। ਭਾਜੀ, ਫਿਰ ਨਾ ਮੈਂ ਆਪਦਾ ਘਰ ਖਰੀਦਿਆ ਜੀ ਉੱਥੇ ਜਿਹੜਾ ਜਿਹੜਾ ਸੀ।
ਜੀ।
ਤੇ ਹੁਣ ਮੇਰੇ ਫਾਦਰ ਐਤਕੀ ਗੁਰਪੁਰਬ ਤੇ ਕਹਿੰਦੇ, ਯਾਰ ਆਪਾਂ ਮਲੋਟ ਚੱਲੀਏ।
ਓਏ ਹੋਏ ਹੋਏ ਹੋਏ।
ਮੈਂ ਇਹ ਐਗਜ਼ਾਮਪਲ ਤਾਂ ਦੇ ਰਿਹਾ ਭਾਜੀ ਕਿ ਤੁਹਾਡੀ ਲੈਂਡ ਨਾਲ, ਤੁਹਾਡਾ ਥਾਂ ਨਾਲ ਮੋਹ ਹੈ ਜਿਹੜਾ, ਉਹ ਕਿੰਨਾ ਵੱਡਾ ਹੁੰਦਾ, ਤੁਹਾਨੂੰ ਅਪਣੱਤ ਉਹਦੇ ਨਾਲ ਆਉਂਦੀ, ਨਹੀਂ ਭੁਲਾ ਸਕਦੇ।
ਯੈਸ ਜਿਹੜੀ ਮਿੱਟੀ ਦਾ ਅੰਨ ਜਲ ਛਕਿਆ, ਉਹ ਕਿੱਦਾਂ ਭੁਲਾਉਂਦਾ ਬੰਦਾ?
ਸੋ ਮੈਂ ਆਖਰੀ ਗੱਲ ਇਹ ਕਰ ਰਿਹਾ ਲੈਂਡ ਪੂਲਿੰਗ ਦੇ ਉੱਤੇ ਕਿ ਜੇ ਜੇ ਕਿਸੇ ਸੂਬੇ ਕੋਲ ਕੋਲਾ ਹੈ, ਕਿਸੇ ਕੋਲ ਪੱਥਰ ਹੈ ਰਾਜਸਥਾਨ ਕੋਲੇ, ਸਾਡੇ ਕੋਲੇ ਵਾਹੀਯੋਗ ਜ਼ਮੀਨ ਹੈ।
ਚਲੋ।
ਆਉਣ ਵਾਲਾ ਸਮਾਂ ਜਿਹੜਾ ਨਿਊ ਵਰਲਡ ਆਰਡਰ ਹੈ, ਇਹ ਦੁਨੀਆ ਤੇ ਅਗਰੇਰੀਅਨ ਕ੍ਰਾਈਸਿਸ ਆਉਣ ਵਾਲਾ ਹੈ ਭਾਜੀ।
ਬਿਲਕੁਲ ਦਿਖਾਈ ਦੇ ਰਿਹਾ
ਲੋਕਾਂ ਕੋਲ ਖਾਣ ਨੂੰ ਰੋਟੀ ਨਹੀਂ ਹੋਣੀ। ਇੱਕ ਪੰਜਾਬ ਹੀ ਵਾਹਦ ਹੈ, ਜਾਂ ਪੰਜਾਬ ਤੇ ਹਰਿਆਣਾ, ਨਾਰਥ ਇੰਡੀਆ, ਵੈਸਟਰਨ ਯੂਪੀ, ਸਾਡੇ ਕੋਲ ਇਹ ਖਿੱਤੇ ਨੇ ਜਿਹੜਾ ਦੁਨੀਆ ਨੂੰ ਅੰਨ ਦਾ ਭੰਡਾਰ ਦੇ ਸਕਦਾ।
ਜੀ।
ਅਸੀਂ ਇਹਦੇ ਚ ਮਾਡਰਨਿਟੀ ਇਸ ਤਰੀਕੇ ਨਾਲ ਲੈ ਕੇ ਆਉਂਦੇ ਕਿ ਅਸੀਂ ਫੂਡ ਪ੍ਰੋਸੈਸਿੰਗ 'ਚ ਐਕਸੈਲ ਕਰਦੇ।
ਬਿਲਕੁਲ।
ਇਧਰਲੇ ਮੁਲਕ ਬੇਹੀ ਰੋਟੀ ਤੇ ਪੈਕਡ ਫੂਡ ਖਾਂਦੇ, ਕਿਉਂ ਨਾ ਅਸੀਂ ਬਣਾ ਬਣਾ ਭੇਜ ਦਿੰਦੇ।